ਜੱਟ ਜਿਉਣਾ ਮੋੜ, ਦੁੱਲਾ ਵੈਲੀ, ਪੁੱਤ ਜੱਟਾਂ ਦੇ। ਹੁਣ ਤੁਸੀਂ ਫਿਲਮਾਂ ਦੇ ਨਾਮ ਸੁਣ ਕੇ ਸਮਝ ਗਏ ਹੋਵੋਗੇ ਵੀ ਅੱਜ ਆਪਾਂ ਕਿੰਨਾਂ ਦੇ ਪਿੰਡ ਆਏ। ਹਾਂਜੀ, ਅੱਜ ਆਏ ਆਪਾਂ ਪੰਜਾਬ ਦੇ ਸੁਪਰਸਟਾਰ ਗੁੱਗੂ ਗਿੱਲ ਜੀ ਕੇ ਪਿੰਡ ਮਾਹਣੀ ਖੇੜਾ ਵਿੱਚ। ਆਜੋ ਹੁਣ ਤੁਹਾਨੂੰ ਕਰਾਉਣੇ ਆ ਗਿੱਲ ਸਾਹਿਬ ਕੇ ਪਿੰਡ ਦੀ ਸੈਰ। ਪਿੰਡ ਵਿੱਚ ਐਂਟਰ ਹੋਣ ਤੇ ਅਸੀਂ ਸਭ ਤੋਂ ਪਹਿਲਾਂ ਦੇਖਿਆ ਬਾਬਾ ਰਾਮਦੇਵ ਜੀ ਦਾ ਮੰਦਿਰ। ਕਾਫੀ ਮੀਂਹ ਆਉਣ ਕਰਕੇ ਅਸੀਂ ਮੀਂਹ ਦੇ ਰੁਕਣ ਦੀ ਮੰਦਿਰ ਵਿੱਚ ਬੈਠ ਕੇ ਹੀ ਵੇਟ ਕੀਤੀ। ਮੰਦਿਰ ਦੇ ਵਿੱਚ ਮਾਤਾ ਅਤੇ ਬਜਰੰਗ ਬਲੀ ਜੀ ਦੀ ਬਹੁਤ ਸੋਹਣੀ ਮੂਰਤੀ ਵੀ ਲੱਗੀ ਹੋਈ ਹੈ। ਇਸ ਤੋਂ ਬਾਅਦ ਅਸੀਂ ਅੱਗੇ ਚੱਲ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੀ ਜਗ੍ਹਾ ਦੇਖੀ। ਪੂਰੇ ਪਿੰਡ ਦੀਆਂ ਗਲੀਆਂ ਖੁੱਲੀਆਂ ਖੁੱਲੀਆਂ ਅਤੇ ਵਧੀਆ ਪੱਕੀਆਂ ਬਣੀਆਂ ਹੋਈਆਂ ਹਨ। ਇਸ ਤੋਂ ਬਾਅਦ ਅਸੀਂ ਪਿੰਡ ਦਾ ਡੇਰਾ ਦੇਖਿਆ। ਅਸੀਂ ਡੇਰੇ ਵਿੱਚ ਮੱਥਾ ਟੇਕਿਆ ਤੇ ਅੱਗੇ ਪਿੰਡ ਦੇਖਿਆ। ਇਸ ਤੋਂ ਬਾਅਦ ਅਸੀਂ ਪਿੰਡ ਦਾ ਜਲ ਘਰ ਦੇਖਿਆ, ਜਿੱਥੋਂ ਸਾਰੇ ਪਿੰਡ ਨੂੰ ਜਲ ਦੀ ਸਪਲਾਈ ਕੀਤੀ ਜਾਂਦੀ ਹੈ। ਜਲ ਘਰ ਤੋਂ ਬਾਅਦ ਅਸੀਂ ਪਿੰਡ ਦਾ ਬੱਸ ਅੱਡਾ ਦੇਖਿਆ, ਜਿੱਥੇ ਸਵਾਰੀਆਂ ਦੇ ਬੈਠਣ ਲਈ ਵਧੀਆ ਪੱਕਾ ਬੱਸ ਸਟੈਂਡ ਬਣਿਆ ਹੋਇਆ ਹੈ। ਇੱਥੇ ਬੈਠੇ ਬਾਬਾ ਜੀ ਨਾਲ ਅਸੀਂ ਗੱਲਬਾਤ ਕੀਤੀ ਅਤੇ ਪਿੰਡ ਬਾਰੇ ਹੋਰ ਜਾਣਕਾਰੀ ਲਈ। ਇਸ ਬੱਸ ਸਟੈਂਡ ਦੇ ਕੋਲ ਹੀ ਪਸ਼ੂਆਂ ਦਾ ਸਰਕਾਰੀ ਹਸਪਤਾਲ ਬਣਿਆ ਹੋਇਆ, ਜਿੱਥੇ ਪਸ਼ੂਆਂ ਦੀ ਸਿਹਤ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ। ਇਸ ਤੋਂ ਬਾਅਦ ਅਸੀਂ ਪਿੰਡ ਦਾ ਸਰਕਾਰੀ ਸਿਹਤ ਕੇਂਦਰ ਦੇਖਿਆ। ਇਸ ਹਸਪਤਾਲ ਦੇ ਨਾਲ ਹੀ ਪਿੰਡ ਦੀ ਧਰਮਸ਼ਾਲਾ ਵੀ ਬਣੀ ਹੋਈ ਹੈ। ਇਸ ਤੋਂ ਬਾਅਦ ਅਸੀਂ ਵਾਪਸ ਪਿੰਡ ਦੇ ਬੱਸ ਅੱਡੇ ਤੇ ਪੁੱਜੇ। ਬੱਸ ਸਟੈਂਡ ਦੇ ਸਾਹਮਣੇ ਹੀ ਪਿੰਡ ਦਾ ਸਰਕਾਰੀ ਸਮਾਰਟ ਸਕੂਲ ਬਣਿਆ ਹੋਇਆ। ਇਸ ਤੋਂ ਬਾਅਦ ਅਸੀਂ ਪਹੁੰਚੇ ਪਿੰਡ ਦੇ ਛੱਪੜ ਤੇ। ਛੱਪੜ ਤੋਂ ਬਾਅਦ ਅਸੀਂ ਬਾਬਾ ਖੇਤਰਪਾਲ ਜੀ ਦਾ ਬਹੁਤ ਸੋਹਣਾ ਮੰਦਿਰ ਦੇਖਿਆ। ਇਸ ਤੋਂ ਬਾਅਦ ਅਸੀਂ ਪਹੁੰਚੇ ਪਿੰਡ ਦੇ ਗੁਰੂ ਘਰ ਵਿੱਚ। ਗੁਰੂ ਘਰ ਬਹੁਤ ਵੱਡਾ ਤੇ ਬਹੁਤ ਸੋਹਣਾ ਬਣਿਆ ਹੋਇਆ। ਅਸੀਂ ਵੀ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਗੁਰੂ ਘਰ ਤੋਂ ਬਾਅਦ ਅਸੀਂ ਪਿੰਡ ਵਿੱਚ ਡਾਕ ਘਰ ਦੇਖਿਆ। ਡਾਕ ਘਰ ਦੇ ਨਾਲ ਹੀ ਨਿੱਕੇ ਬੱਚਿਆਂ ਦਾ ਸਕੂਲ ਯਾਨੀ ਕਿ ਆਂਗਣਵਾੜੀ ਬਣੀ ਹੋਈ ਹੈ। ਇਸ ਤੋਂ ਬਾਅਦ ਅਸੀਂ ਗਏ ਪੰਜ ਪੀਰਾਂ ਦੇ ਡੇਰੇ ਤੇ। ਇਹ ਡੇਰਾ ਬਹੁਤ ਸੋਹਣਾ ਬਣਿਆ ਹੋਇਆ। ਇਹ ਡੇਰਾ ਲਗਭਗ 100 ਸਾਲ ਪੁਰਾਣਾ ਬਣਿਆ ਹੋਇਆ। ਇਸ ਦਰਗਾਹ ਤੇ ਹਰ ਵੀਰਵਾਰ ਨੂੰ ਬਹੁਤ ਸੰਗਤ ਮੱਥਾ ਟੇਕਣ ਲਈ ਆਉਂਦੀ ਹੈ। ਇਸ ਡੇਰੇ ਤੇ ਹਰ ਸਾਲ 9 ਜੇਠ ਨੂੰ ਬਹੁਤ ਵੱਡਾ ਮੇਲਾ ਲੱਗਦਾ ਤੇ ਦੀਵਾਨ ਕਰਵਾਏ ਜਾਂਦੇ ਹਨ। ਇਸ ਡੇਰੇ ਦੇ ਸੇਵਾਦਾਰ ਪਰਿਵਾਰ ਨਾਲ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ ਤੇ ਇਹਨਾਂ ਨੇ ਹੀ ਸਾਨੂੰ ਡੇਰੇ ਬਾਰੇ ਸਾਰੀ ਜਾਣਕਾਰੀ ਦਿੱਤੀ। ਇਸ ਡੇਰੇ ਤੇ ਹੀ ਅਸੀਂ ਬਾਬਾ ਗੋਰਖਨਾਥ ਜੀ ਦਾ ਅਤੇ ਮਾਤਾ ਕਾਲੀ ਜੀ ਦਾ ਮੰਦਿਰ ਵੀ ਬਣਿਆ ਹੋਇਆ ਦੇਖਿਆ। ਡੇਰੇ ਤੇ ਅਸੀਂ ਬਹੁਤ ਸੋਹਣੇ ਖਰਗੋਸ਼, ਕਬੂਤਰ, ਕੁੱਕੜ, ਬੱਕਰੀਆਂ ਤੇ ਘੋੜੇ ਵੀ ਦੇਖੇ। ਡੇਰਾ ਘੁੰਮਣ ਤੋਂ ਬਾਅਦ ਸਾਨੂੰ ਰਸਤੇ ਵਿੱਚ ਇਹ ਵੀਰ ਮਿਲਿਆ, ਜਿਸ ਤੋਂ ਅਸੀਂ ਗਿੱਲ ਸਾਹਿਬ ਦੇ ਘਰ ਦਾ ਰਸਤਾ ਪੁੱਛਿਆ। ਇਹ ਹੈ ਗਿੱਲ ਸਾਹਿਬ ਕਾ ਪੁਰਾਣਾ ਘਰ। ਪਹਿਲਾਂ ਗਿੱਲ ਸਾਹਿਬ ਇਸ ਘਰ ਵਿੱਚ ਹੀ ਰਹਿੰਦੇ ਹੁੰਦੇ ਸਨ, ਪਰੰਤੂ ਹੁਣ ਉਹ ਨਵੇਂ ਘਰ ਵਿੱਚ ਸ਼ਿਫਟ ਹੋ ਚੁੱਕੇ ਹਨ। ਪਿੰਡ ਵਿੱਚ ਖੇਤੀਬਾੜੀ ਸੁਸਾਇਟੀ ਅਤੇ ਖਾਦ ਕੇਂਦਰ ਵੀ ਬਣਿਆ ਹੋਇਆ। ਇਸ ਤੋਂ ਬਾਅਦ ਅਸੀਂ ਪਹੁੰਚੇ ਪਿੰਡ ਦੇ ਸਟੇਡੀਅਮ ਵਿੱਚ। ਪਿੰਡ ਵਿੱਚ ਸਟੇਡੀਅਮ ਲਈ ਜਗ੍ਹਾ ਅਲਾਟ ਹੋ ਚੁੱਕੀ ਹੈ, ਪਰੰਤੂ ਇਸ ਨੂੰ ਤਿਆਰ ਕਰਨਾ ਹਜੇ ਬਾਕੀ ਹੈ। ਸਟੇਡੀਅਮ ਵਿੱਚ ਅਸੀਂ ਬੱਚਿਆਂ ਨੂੰ ਖੇਡਦੇ ਹੋਏ ਤੇ ਐਕਸਰਸਾਈਜ਼ ਕਰਦੇ ਹੋਏ ਦੇਖਿਆ। ਇੰਨਾ ਮੀਂਹ ਪੈਂਦੇ ਹੋਣ ਦੇ ਬਾਵਜੂਦ ਵੀ ਇਹਨਾਂ ਦੀ ਐਕਸਰਸਾਈਜ਼ ਕਰਦੇ ਜਜ਼ਬੇ ਨੂੰ ਸਾਡਾ ਦਿਲੋਂ ਸਲਾਮ। ਸਟੇਡੀਅਮ ਦੇ ਕੋਲ ਹੀ ਅਸੀਂ ਗਾਰਬੇਜ ਰਿਸਾਈਕਲ ਪਲਾਂਟ ਦੇਖਿਆ। ਇਸ ਤੋਂ ਬਾਅਦ ਅਸੀਂ ਪਹੁੰਚੇ ਗੁੱਗੂ ਗਿੱਲ ਜੀ ਦੇ ਘਰ। ਗਿੱਲ ਸਾਹਿਬ ਆਪ ਤਾਂ ਘਰ ਨਹੀਂ ਸਨ, ਪਰੰਤੂ ਉਹਨਾਂ ਦੇ ਬੇਟੇ ਨੂੰ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ। ਉਹਨਾਂ ਤੋਂ ਪਰਮਿਸ਼ਨ ਲੈ ਕੇ ਅਸੀਂ ਕੋਠੀ ਦੀ ਵੀਡੀਓ ਬਣਾਈ। ਕੋਠੀ ਦੀ ਕੰਧ ਉੱਤੇ ਮੋਰ ਦੀ ਪੇਂਟਿੰਗ ਬਣੀ ਹੋਈ ਸਾਨੂੰ ਬਹੁਤ ਵਧੀਆ ਲੱਗੀ। ਅਸੀਂ ਉੱਥੇ ਖੜੀ ਗਿੱਲ ਸਾਹਿਬ ਦੀ ਲੰਡੀ ਜੀਪ ਵੀ ਦੇਖੀ। ਸਿਕਿਉਰਿਟੀ ਇਸ਼ੂ ਹੋਣ ਕਰਕੇ ਅਸੀਂ ਕੋਠੀ ਦੇ ਅੰਦਰੋਂ ਵੀਡੀਓ ਨਹੀਂ ਬਣਾਈ। ਗਿੱਲ ਸਾਹਿਬ ਕੀ ਕੋਠੀ ਘੁੰਮਣ ਤੋਂ ਬਾਅਦ ਅਸੀਂ ਘਰ ਲਈ ਵਾਪਸੀ ਕੀਤੀ। ਕੁੱਲ ਮਿਲਾ ਕੇ ਸਾਨੂੰ ਇਹ ਪਿੰਡ ਘੁੰਮ ਕੇ ਬਹੁਤ ਵਧੀਆ ਲੱਗਿਆ। ਹੁਣ ਤੁਸੀਂ ਦੱਸੋ ਕੌਣ-ਕੌਣ ਗੁੱਗੂ ਗਿੱਲ ਜੀ ਦੇ ਫੈਨ ਹੋ ਤੇ ਉਹਨਾਂ ਦੀ ਕਿਹੜੀ ਫਿਲਮ ਤੁਹਾਨੂੰ ਸਭ ਤੋਂ ਵੱਧ ਪਸੰਦ ਹੈ?